ਦੇਖੋ, ਬੜੀ ਖੁਸ਼ੀ ਦੀ ਗੱਲ ਹੁੰਦੀ ਹੈ, ਬੜਾ ਚਾਅ ਹੁੰਦਾ ਹੈ ਆੜ੍ਹਤੀਆਂ ਨੂੰ ਵੀ, ਕਿਸਾਨਾਂ ਨੂੰ ਵੀ। ਜਦੋਂ ਨਵੀਂ ਫਸਲ
ਚੁੱਪ ਕਰ ਜਾਓ, ਚੁੱਪ ਕਰ।
ਜਦੋਂ ਨਵੀਂ ਫਸਲ ਆਉਂਦੀ ਹੈ ਤਾਂ ਬੜਾ ਖੁਸ਼ੀ ਦਾ ਮਾਹੌਲ ਹੁੰਦਾ ਹੈ। ਸੋ ਅੱਜ ਮੂਨਕ ਖਨੌਰੀ ਉੱਥੇ ਵੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਤੇ ਇੱਥੇ ਵੀ ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇੱਕ ਤਾਰੀਖ ਨੂੰ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਗਈ ਸੀ, ਪਰ ਇਹਨਾਂ ਮੰਡੀਆਂ ਦੇ ਵਿੱਚ ਕਣਕ ਨਹੀਂ ਆਈ ਸੀ। ਜਦੋਂ ਕਣਕ ਆਈ ਤੀ ਤਾਂ ਰੱਬ ਕੰਨੀਓਂ ਬਰਸਾਤ ਹੋ ਗਈ, ਸੋ ਇਸ ਕਰਕੇ ਦੋ ਦਿਨ ਦੀ ਲੇਟ ਹੋ ਗਿਆ ਕਿਉਂਕਿ ਮੋਇਸਚਰ ਵੱਧ ਗਿਆ ਸੀ। ਸੋ ਅੱਜ ਹੈ ਜਿਹੜੀ ਇਹ ਬੋਲੀ ਕਰਾਈ ਗਈ ਹੈ ਤੇ ਮੋਇਸਚਰ ਸੀ ਜਿਹੜਾ ਢੇਰੀ ਦੀ ਬੋਲੀ ਹੋਈ ਹੈ ਗਿਆਰਾਂ ਪੁਆਇੰਟ ਨੌਂ ਸੀ, ਜਿਹੜਾ ਬਾਰਾਂ ਬਾਰਾਂ ਦੀ ਹੋਇਆ, ਬਾਰਾਂ ਪਰਸੈਂਟ ਚਾਹੀਦਾ, ਤਾਂ ਉਸ ਤੋਂ ਘੱਟ ਸੀ ਕਹਿਣ ਤੋਂ ਭਾਵ।
ਕੋਈ ਗੱਲ ਨਹੀਂ,